ਅੱਜ ਆਪਾਂ ਬਣਾ ਰਹੇ ਹਾਂ ਜੀ ਪਾਲਕ ਪਨੀਰ, ਬਹੁਤ ਟੇਸਟੀ ਬਣ ਕੇ ਇਹ ਤਿਆਰ ਹੁੰਦਾ। ਮੈਂ ਇੱਕ ਕਿਲੋ ਪਾਲਕ ਲੈਤੀ, ਇਹਨੂੰ ਮੈਂ ਧੋ ਸਮਾਰ ਕੇ ਬਿਲਕੁਲ ਇਕੱਲੇ ਪੱਤੇ ਲਵਾਂਗੇ ਆਪਾਂ, ਆ ਡੰਡੀਆਂ ਇਹਨਾਂ ਦੀਆਂ ਤੋੜ ਦੇਵਾਂਗੇ, ਕਿਉਂਕਿ ਡੰਡੀਆਂ ਦੇ ਬਾਅਦ 'ਚ ਰੇਸ਼ੋ ਜਿਹੇ ਬਣ ਜਾਂਦੇ ਨੇ, ਉਹ ਫਿਰ ਖਾਣ 'ਚ ਬਿਲਕੁਲ ਵਧੀਆ ਨਹੀਂ ਲੱਗਦੇ। ਦੋ ਤਿੰਨ ਵਾਰੀ ਮੈਂ ਧੋ ਲਈ ਆ ਪਾਲਕ ਪਾਣੀ ਦੇ ਵਿੱਚ, ਕਿਉਂਕਿ ਜ਼ਿਆਦਾ ਬਹੁਤ ਮਿੱਟੀ ਲੱਗੀ ਹੁੰਦੀ ਹੈ ਇਹਦੇ ਉੱਪਰ। ਇੱਕ ਬਰਤਨ ਦੇ ਵਿੱਚ ਮੈਂ ਪਾਣੀ ਉਬਲਣਾ ਧਰਤਾ ਜੀ, ਇਹਦੇ ਵਿੱਚ ਮੈਂ ਪਾਉਂਗੀ ਹੁਣ ਨਮਕ ਅੱਧਾ ਕੁ ਚਮਚਾ, ਅਤੇ ਫਿਰ ਆਪਾਂ ਪਾਲਕ ਪਾ ਕੇ ਵਿੱਚ ਪੰਜ ਮਿੰਟ ਪਾਲਕ ਨੂੰ ਉਬਾਲਾਂਗੇ। ਥੋੜ੍ਹੀ ਥੋੜ੍ਹੀ ਕਰਕੇ ਪਾਲਕ ਪਾਈ ਜਾਇਓ ਤੁਸੀਂ, ਫਿਰ ਮੁਲਾਇਮ ਹੋ ਕੇ ਨੀਚੇ ਬੈਠ ਜਾਂਦੀ ਹੈ। ਜੀ ਸਾਰੀ ਪਾਲਕ ਆਪਾਂ ਪਾਤੀ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਮਿਰਚ ਪਾਵਾਂਗੇ, ਮੈਂ ਤੋੜ ਕੇ ਪਾਉਣੀ ਹੈ ਇਹ। ਮਿਰਚ ਦਾ ਟੇਸਟ ਬਹੁਤ ਵਧੀਆ ਆਉਂਦਾ ਜਦੋਂ ਆਪਣੀ ਪਾਲਕ ਉਬਲ ਜਾਂਦੀ ਹੈ। ਅਤੇ ਹੁਣ ਆਪਣੀ ਪਾਲਕ ਉਬਲ ਚੁੱਕੀ ਹੈ। ਹੁਣ ਇੱਕ ਭਾਂਡੇ ਦੇ ਵਿੱਚ ਮੈਂ ਪਾਣੀ ਪਾ ਲੂੰਗੀ ਆਈਸ ਕਿਊਬਾਂ ਪਾ ਕੇ, ਤਾਂ ਕਿ ਆਪਾਂ ਇਹਨੂੰ ਉਬਾਲਣ ਸਾਰ ਹੀ ਠੰਡੇ ਪਾਣੀ 'ਚ ਪਾਉਣਾ। ਹੁਣ ਆਪਾਂ ਆਈਸ ਕਿਊਬਾਂ ਵਾਲੇ ਪਾਣੀ ਦੇ ਵਿੱਚ ਹੀ ਪਾਲਕ ਤੁਰੰਤ ਹੀ ਪਾ ਦੇਣੀ ਹੈ। ਆਪਾਂ ਮਿਕਸੀ ਜਾਰ ਦੇ ਵਿੱਚ ਪਾਲਕ ਪਾਤੀ ਹੈ, ਇੱਕ ਆਈਸ ਕਿਊਬ ਪਾਵਾਂਗੇ ਅਤੇ ਨਾਲ ਧਨੀਆ ਪਾਵਾਂਗੇ। ਆਈਸ ਕਿਊਬ ਆਪਾਂ ਤਾਂ ਕਰਕੇ ਪਾਈ ਆ ਤਾਂ ਕਿ ਆਪਣੀ ਜਿਹੜੀ ਪਾਲਕ ਆ ਉਹਦਾ ਕਲਰ ਕਾਲਾ ਨਾ ਹੋਵੇ, ਗਰੀਨ ਹੀ ਰਹੇ। ਅਤੇ ਪੇਸਟ ਬਣਾਉਣ ਤੱਕ ਆਪਾਂ ਮਿਕਸੀ ਚਲਾਵਾਂਗੇ। ਦੇਖੋ ਜੀ, ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ, ਬਿਲਕੁਲ ਗਰੀਨ ਕਲਰ ਪਿਆ ਆਪਣੇ ਪੇਸਟ ਦਾ। ਆਪਾਂ ਕੜਾਹੀ ਲੈਤੀ, ਉਹ 'ਚ ਤੇਲ ਪਾਵਾਂਗੇ ਅਤੇ ਨਾਲ ਹੀ ਆਪਾਂ ਘਿਓ ਪਾਵਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਜੀਰਾ ਪਾਵਾਂਗੇ ਇੱਕ ਚਮਚ ਅਤੇ ਜੀਰੇ ਨੂੰ ਭੁੰਨਾਂਗੇ ਜਦ ਤੱਕ ਇਹ ਥੋੜ੍ਹਾ ਜਿਹਾ ਬਰਾਊਨ ਨਹੀਂ ਹੋ ਜਾਂਦਾ।
ਹੁਣ ਆਪਾਂ ਲਸਣ ਪਾਵਾਂਗੇ। ਲਸਣ ਵੀ ਥੋੜ੍ਹਾ ਜਿਹਾ ਭੁੰਨਾਂਗੇ ਬਰਾਊਨ ਹੋਣ ਤੱਕ। ਲਸਣ ਮੈਂ ਬਰੀਕ ਕੱਟਿਆ, ਜਿਹੜਾ ਆਪਾਂ ਪਾਲਕ ਪਨੀਰ ਖਾਂਦੇ ਹਾਂ ਉਹਦੇ ਮੂੰਹ ਦੇ ਵਿੱਚ ਆਉਂਦਾ ਬਹੁਤ ਵਧੀਆ ਲੱਗਦਾ। ਆਪਾਂ ਹਿਲਾਵਾਂਗੇ ਬਾਰ-ਬਾਰ ਤਾਂ ਕਿ ਆਪਣਾ ਲਸਣ ਮੱਚ ਨਾ ਜਾਵੇ। ਲਸਣ ਬਰਾਊਨ ਹੋ ਚੁੱਕਿਆ, ਹੁਣ ਆਪਾਂ ਅਦਰਕ ਪਾਵਾਂਗੇ। ਇਹ ਵੀ ਮੈਂ ਬਰੀਕ ਕੱਟਿਆ, ਇਹਦਾ ਵੀ ਟੇਸਟ ਬਹੁਤ ਸਵਾਦ ਲੱਗਦਾ। ਅਤੇ ਹੁਣ ਹਰੀ ਮਿਰਚ ਪਾਵਾਂਗੇ ਇੱਕ ਕੱਟੀ ਹੋਈ। ਮੈਂ ਮਿਰਚ ਘੱਟ ਪਾਈ ਹੈ ਇੱਥੇ, ਤੁਸੀਂ ਜ਼ਿਆਦਾ ਹੀ ਪਾ ਸਕਦੇ ਹੋ ਕਿਉਂਕਿ ਮੇਰੇ ਬੱਚਿਆਂ ਨੂੰ ਮਿਰਚ ਬਹੁਤ ਘੱਟ ਪਸੰਦ ਆ, ਉਹ ਸਪਾਈਸੀ ਜ਼ਿਆਦਾ ਨਹੀਂ ਖਾਂਦੇ। ਤੁਸੀਂ ਮਿਰਚ ਦੀ ਕੁਆਂਟਿਟੀ ਵਧਾ ਵੀ ਸਕਦੇ ਹੋ। ਦੋ ਪਿਆਜ਼ ਲੈਤੇ ਜੀ ਮੈਂ ਇਹ ਬਰੀਕ ਕੱਟੇ ਹੋਏ, ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਗੈਸ ਦੀ ਫਲੇਮ ਮੈਂ ਇੱਥੇ ਲੋ ਰੱਖੀ ਹੈ ਜੀ। ਜੇ ਆਪਾਂ ਤੇਜ਼ ਰੱਖਾਂਗੇ ਗੈਸ ਤਾਂ ਆਪਣੇ ਮਸਾਲੇ ਮੱਚ ਵੀ ਸਕਦੇ ਨੇ। ਹੁਣ ਨਮਕ ਪਾਏ ਮੈਂ ਅੱਧਾ ਚਮਚਾ, ਦੇਗੀ ਮਿਰਚ ਪਾਈ ਹੈ ਅੱਧਾ ਚਮਚਾ। ਸਮਾਰ ਕੇ ਭੁੰਨ ਲਾਂਗੇ ਆਪਾਂ ਮਿਰਚ ਨੂੰ। ਹੁਣ ਮੈਂ ਇੱਥੇ ਬੇਸਣ ਲੈਤਾ ਜੀ ਦੋ ਚਮਚੇ। ਆਪਾਂ ਬੇਸਣ ਨੂੰ ਭੁੰਨਾਂਗੇ, ਬੇਸਣ ਦਾ ਟੇਸਟ ਬਹੁਤ ਵਧੀਆ ਲੱਗਦਾ ਪਾਲਕ ਪਨੀਰ ਦੇ ਵਿੱਚ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਪਾਲਕ ਪਨੀਰ। ਦੋ ਤੋਂ ਤਿੰਨ ਮਿੰਟ ਤੱਕ ਆਪਾਂ ਭੁੰਨਾਂਗੇ ਬੇਸਣ ਨੂੰ ਮਸਾਲੇ ਦੇ ਵਿੱਚ ਤਾਂ ਕਿ ਉਹਦਾ ਕੱਚਾਪਨ ਬਿਲਕੁਲ ਦੂਰ ਹੋ ਜਾਵੇ। ਦੇਖੀਏ ਬੇਸਣ ਆਪਣਾ ਭੁੱਜ ਚੁੱਕਿਆ ਕਿਉਂਕਿ ਉੱਪਰ ਝੱਗ ਬਣ ਗਈ ਨਾ।
ਹੁਣ ਮੈਂ ਸਾਬਤ ਧਨੀਆ ਪਾਇਆ ਕੁੱਟਿਆ ਹੋਇਆ ਇੱਕ ਚਮਚ, ਟਮਾਟਰ ਪਿਊਰੀ, ਇਹ ਚਾਰ ਟਮਾਟਰਾਂ ਦੀ ਪਿਊਰੀ ਆਈ, ਤੁਸੀਂ ਆਪਦੇ ਸਵਾਦ ਦੇ ਹਿਸਾਬ ਨਾਲ ਘੱਟ ਵੱਧ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ। ਕੜਛੀ ਚਲਾਉਂਦੇ ਹੋਏ ਆਪਾਂ ਭੁੰਨਾਂਗੇ ਤਾਂ ਕਿ ਜਿਹੜਾ ਆਪਣਾ ਬੇਸਣ ਆ ਉਹਦੇ ਨਾਲ ਮਸਾਲੇ ਨੀਚੇ ਨਾ ਲੱਗ ਜਾਣ। ਟਮਾਟਰ ਭੁੱਜ ਚੁੱਕਿਆ ਜੀ ਆਪਣਾ। ਜਿਹੜਾ ਤੇਲ ਆ ਜੀ ਦੇਖੋ ਉੱਪਰ ਦਿਖਣ ਲੱਗ ਪਿਆ। ਅੱਧਾ ਚਮਚਾ ਆਪਾਂ ਹਿੰਗ ਦਾ ਪਾਵਾਂਗੇ ਅਤੇ ਅੱਧਾ ਚਮਚਾ ਗਰਮ ਮਸਾਲੇ ਦਾ ਅਤੇ ਇੱਕ ਚਮਚ ਛੋਟਾ ਹਲਦੀ ਦਾ, ਅੱਧਾ ਚਮਚਾ ਲਾਲ ਮਿਰਚ ਦਾ। ਹੁਣ ਆਪਾਂ ਮਿਕਸ ਕਰਾਂਗੇ ਸਾਰੇ ਨੂੰ। ਇਹ ਮਸਾਲੇ ਨੂੰ ਵੀ ਭੁੰਨ ਲਵਾਂਗੇ ਆਪਾਂ ਸਮਾਰ ਕੇ ਤਾਂ ਕਿ ਹਲਦੀ ਦਾ ਕੱਚਾਪਨ ਨਾ ਰਹੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਆਪਣੇ ਮਸਾਲੇ ਨੀਚੇ ਨਾ ਲੱਗ ਜਾਣ। ਹੁਣ ਆਪਾਂ ਪਾਲਕ ਪਾਵਾਂਗੇ ਜੀ।
ਭੁੰਨਾਂਗੇ ਜੀ ਆਪਾਂ ਇਹਨਾਂ ਨੂੰ ਤੀਹ ਤੋਂ ਪੈਂਤੀ ਮਿੰਟ ਤੱਕ, ਤਾਂ ਕਿ ਜਿਹੜੀ ਪਾਲਕ ਦਾ ਕੱਚਾਪਨ ਆ ਉਹ ਵਗ ਜਾਵੇ ਸਾਰਾ। ਲਈ ਹੁਣ ਆਪਣੇ ਪਾਲਕ ਨੂੰ ਭੁੰਨਣ ਵਾਸਤੇ ਪੱਚੀ ਮਿੰਟ ਹੋ ਗਏ ਨੇ ਅਤੇ ਆਪਾਂ ਇਹ ਕੜਾਹੀ ਨੂੰ ਢੱਕ ਨਹੀਂ ਸਕਦੇ, ਕਿਉਂਕਿ ਜੇ ਕੜਾਹੀ ਢੱਕਤਾ ਤਾਂ ਆਪਣੀ ਪਾਲਕ ਜੋ ਕਾਲੀ ਹੋ ਜੂਗੀ। ਮੇਰਾ ਤਾਂ ਵੱਡਾ ਕੜਾਹੀ ਹੈ ਤੇ ਕੋਈ ਢੱਕਣ ਵੀ ਨਹੀਂ ਆਉਂਦਾ, ਨਹੀਂ ਮੈਂ ਹਾਫ ਢੱਕ ਲੈਂਦੀ। ਜੇ ਤੁਹਾਡਾ ਛੋਟਾ ਕੜਾਹੀ ਹੋਊਗਾ ਤਾਂ ਤੁਸੀਂ ਅੱਧਾ ਢੱਕਣ ਲਾ ਸਕਦੇ ਹੋ ਇਹ 'ਤੇ, ਤਾਂ ਕਿ ਜਿਹੜੇ ਸਿੱਟੇ ਨੇ ਇਹ ਆਲੇ ਦੁਆਲੇ ਨਾ ਵੱਜਣ, ਕਿਉਂਕਿ ਜਿਵੇਂ ਜਿਵੇਂ ਪਾਲਕ ਪੱਕਦੀ ਉਵੇਂ ਉਵੇਂ ਸਿੱਟੇ ਬਾਹਲੇ ਪੈਂਦੇ ਨੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓ ਅਤੇ ਲਾਈਕ ਜ਼ਰੂਰ ਕਰਿਆ ਕਰੋ। ਇਸ ਤਰੀਕੇ ਨਾਲ ਤੁਸੀਂ ਪਾਲਕ ਪਨੀਰ ਘਰੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦਾ, ਸਾਰਿਆਂ ਨੂੰ ਬਹੁਤ ਪਸੰਦ ਆਉਂਦਾ। ਹੁਣ ਆਪਾਂ ਪਨੀਰ ਪਾਵਾਂਗੇ। ਇਹ ਮੈਂ ਭੁੰਨਿਆ ਨਹੀਂ ਹੈਗਾ, ਕਿਉਂਕਿ ਭੁੰਨਿਆ ਹੋਇਆ ਬਿਲਕੁਲ ਟੇਸਟੀ ਨਹੀਂ ਲੱਗਦਾ। ਆਪਾਂ ਕੱਚਾ ਪਨੀਰ ਹੀ ਪਾਵਾਂਗੇ। ਅਤੇ ਬਸ ਪਨੀਰ ਪਾ ਕੇ ਸਿਰਫ ਪੰਜ ਮਿੰਟ ਸੇਕ ਲਵਾਉਣਾ। ਭੁੰਨਿਆ ਹੋਇਆ ਪਨੀਰ ਤਾਂ ਮੈਨੂੰ ਬਿਲਕੁਲ ਹੀ ਪਸੰਦ ਨਹੀਂ, ਉਹ ਬਹੁਤ ਜ਼ਿਆਦਾ ਹਾਰਡ ਹੋ ਜਾਂਦਾ। ਹੁਣ ਆਪਾਂ ਇਹ 'ਚ ਕਰੀਮ ਪਾਵਾਂਗੇ। ਮੈਂ ਅਮੂਲ ਦੀ ਕਰੀਮ ਲੈਤੀ ਹੈ ਇਹ। ਤੁਸੀਂ ਜਿਹੜੀ ਆਪਣੇ ਘਰੇ ਮਲਾਈ ਹੁੰਦੀ ਹੈ, ਉਹ 'ਚ ਥੋੜ੍ਹਾ ਦੁੱਧ ਮਿਕਸ ਕਰਕੇ ਉਹਨੂੰ ਫੇਂਟ ਕੇ ਉਹ ਵੀ ਪਾ ਸਕਦੇ ਹੋ। ਅਤੇ ਮਿਕਸ ਕਰ ਲਵਾਂਗੇ ਅਤੇ ਉੱਪਰ ਦੀ ਆਪਾਂ ਪਾਵਾਂਗੇ ਕੱਟਿਆ ਹਰਾ ਧਨੀਆ। ਪਾਲਕ ਪਨੀਰ ਬਹੁਤ ਟੇਸਟੀ ਬਣਦਾ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਜੀ ਘਰੇ।